Punjab ਉਜਾੜਨ ਵਾਲੇ ਖੁਦ ਹੀ ਉਜੜ ਗਏ, Punjab ਗੁਰਾਂ ਦੇ ਨਾਂ ਤੇ ਅੱਜ ਵੀ ਵਸਦਾ ਹੈ। ਤੁਸੀਂ ਖਬਰਾਂ ਸੁਣਦੇ ਹੋਵੋਗੇ Punjab ਦੀਆਂ, ਦੇਖ ਲਓ ਕਿਵੇਂ ਝੋਲੀਆਂ ਅੱਡਦੇ ਫਿਰਦੇ ਨੇ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ। ਪੰਗਾ ਕਿਹਦੇ ਨਾਲ ਲਿਆ ਸੀ? ਅਕਾਲ ਤਖਤ ਸਾਹਿਬ ਨਾਲ, ਰੱਬ ਨਾਲ ਪੰਗਾ ਲਿਆ ਸੀ। ਮੈਨੂੰ ਪੱਤਰਕਾਰ ਕਹਿੰਦੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਯਾਰ ਜਿਹਦੀਆਂ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ, ਮੈਂ ਉਹਦੇ ਬਾਰੇ ਕੀ ਕਹਾਂ ਹੁਣ, ਇਹ ਤਾਂ ਰੱਬ ਹੀ ਹੈ। ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ, ਮੱਤ ਵੱਜੀ ਪਈ ਹੈ। ਬਹੁਤ ਜ਼ਿਆਦਾ ਜ਼ੁਲਮ ਕੀਤੇ ਧਰਮ ਦੇ ਨਾਂ ਤੇ, ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਹੱਦ ਕਰਤੀ, ਇੰਤਹਾ ਕਰਤੀ, ਤਾਂ ਫਿਰ ਅੱਜ ਉਹ ਭੁਗਤ ਰਹੇ ਨੇ ਤੇ ਅੱਜ ਭੁਗਤ ਰਹੇ ਨੇ। ਸੋ ਪਰਮਾਤਮਾ ਹੈ ਜੀ।
ਸਰਦਾਰ ਭਗਵੰਤ ਮਾਨ ਜੀ।
ਇਨਕਲਾਬ ਇਨਕਲਾਬ, ਜੋ ਬੋਲੇ ਸੋ ਨਿਹਾਲ। ਅੱਜ ਤਿਲਕ ਨਗਰ ਵਿਧਾਨ ਸਭਾ ਦੇ ਵਿੱਚ ਅੱਜ ਤੁਸੀਂ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਜਜ਼ਬਾਤਾਂ ਦਾ, ਤੁਹਾਡੇ ਪਿਆਰ ਦਾ। ਤੁਸੀਂ ਇੰਨੀ ਠੰਡ ਦੇ ਬਾਵਜੂਦ ਇੰਨੀ ਭਾਰੀ ਗਿਣਤੀ ਚ, ਖਾਸ ਤੌਰ ਤੇ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਵੀਰ, ਛੋਟੇ ਬੱਚੇ ਸਾਰੇ ਇੱਥੇ ਪਹੁੰਚੇ ਹੋ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ। ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਅੱਜ ਜਰਨੈਲ ਸਿੰਘ ਜੀ ਜਿਹੜੇ ਤੁਹਾਡੇ ਚਹੇਤੇ ਬੇਟੇ ਨੇ, ਤੁਹਾਡੇ ਭਰਾ ਨੇ, ਉਹਨਾਂ ਨੇ ਮੈਨੂੰ ਹੁਕਮ ਕੀਤਾ ਸੀ ਕਿ ਲੋਹੜੀ ਦਾ ਪ੍ਰੋਗਰਾਮ ਕਰਨਾ ਹੈ। ਇਹ ਜਿਹੜੀ ਲੋਹੜੀ ਹੈ ਇਹ ਇੱਕ ਪਰਿਵਾਰਿਕ ਤਿਉਹਾਰ ਹੈ, ਤਾਂ ਮੈਂ ਵੀ ਫਿਰ ਆਪਣੇ ਪਰਿਵਾਰ ਸਮੇਤ ਆਇਆ, ਕਿਉਂਕਿ ਲੋਹੜੀ ਦੇ ਵਿੱਚ ਤਿਲ ਜਿਹੜੇ ਨੇ ਉਹ ਪਾ ਕੇ ਅੱਗ ਦੇ ਵਿੱਚ ਇਹ ਕਿਹਾ ਜਾਂਦਾ, ਈਸ਼ਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਈਸ਼ਰ ਹੋ ਗਿਆ ਚੰਗਿਆਈਆਂ, ਚੰਗਿਆਈਆਂ ਆਉਣ, ਦਲਿੱਦਰ ਹੋ ਗਿਆ ਬੁਰਾਈਆਂ, ਬੁਰਾਈਆਂ ਜਾਣ ਤੇ ਬੁਰਾਈਆਂ ਦੀ ਜੜ ਚੁੱਲ੍ਹੇ ਪੈ ਜੇ, ਉਹ ਦੁਬਾਰਾ ਪੈਦਾ ਨਾ ਹੋਣ। ਸੋ ਇਹ ਸਾਡਾ ਜਿਹੜਾ ਲੋਹੜੀ ਦਾ ਮੈਸੇਜ ਹੁੰਦਾ ਹੈ, ਲੋਹੜੀ ਦਾ ਸੁਨੇਹਾ ਹੁੰਦਾ ਹੈ। ਸੋ ਚੰਗੇ ਬੰਦੇ ਹਰ ਫੀਲਡ 'ਚ ਚੰਗੇ ਬੰਦੇ ਅੱਗੇ ਆਉਣੇ ਚਾਹੀਦੇ ਆ, ਜਿਹੜੇ ਤੁਹਾਡੇ ਦੁੱਖ ਸੁੱਖ ਨੂੰ ਜਾਣਦੇ ਹੋਣ, ਜਿਹੜੇ ਤੁਹਾਡੇ ਮੁਸ਼ਕਲਾਂ ਦੁਸ਼ਵਾਰੀਆਂ ਨੂੰ ਜਾਣਦੇ ਹੋਣ, ਉਹ ਬੰਦੇ ਅੱਗੇ ਆਉਣੇ ਚਾਹੀਦੇ। ਜਿਹੜੇ ਬੰਦੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਨੇ, ਉਹਨਾਂ ਨੂੰ ਨਹੀਂ ਪਤਾ ਹੋ ਸਕਦਾ ਕਿ ਆਮ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ, ਕਿ ਆਮ ਲੋਕਾਂ ਦੇ ਦੁੱਖ ਦਰਦ ਕੀ ਨੇ। ਜਿਨ੍ਹਾਂ ਦੀ ਗਿਣਤੀ ਹੋਈ ਸੌ ਤੋਂ ਬਾਅਦ ਸ਼ੁਰੂ ਹੁੰਦੀ ਹੈ, ਉਹਨਾਂ ਨੂੰ ਕੀ ਪਤਾ ਪਚਵੰਜਾ ਵੀ ਹੁੰਦਾ ਹੈ, ਚਾਲੀ ਵੀ ਹੁੰਦਾ ਹੈ, ਪੱਚੀ ਵੀ ਹੁੰਦਾ ਹੈ, ਉਹ ਤਾਂ ਸੌ ਤੋਂ ਬਾਅਦ ਹੀ ਸ਼ੁਰੂ ਕਰਦੇ ਆ। ਸੋ ਆਪਾਂ ਸਾਰੇ ਆਮ ਘਰਾਂ 'ਚ ਉੱਠੇ ਆ, ਮਿਹਨਤ ਕਰਦੇ ਆ, ਦਸਾਂ ਨਹੁੰਆਂ ਦੀ ਕਿਰਤ ਕਰਨ ਦਾ ਸਾਨੂੰ ਗੁਰੂਆਂ ਦਾ ਸੁਨੇਹਾ ਹੈ। ਕਿਰਤ ਕਰਦੇ ਆ, ਨਾਲ ਵੰਡ ਛਕਦੇ ਆ, ਨਾਲ ਨਾਮ ਜਪਦੇ ਆ। ਸੋ ਸਾਡੇ ਗੁਰੂਆਂ ਦਾ ਸੁਨੇਹਾ ਹੈ। ਸਾਡੇ ਸ਼ਹੀਦਾਂ ਨੇ ਤੇਈ ਤੇਈ ਸਾਲ ਦੀ ਉਮਰ ਦੇ ਵਿੱਚ ਫਾਂਸੀਆਂ ਦੇ ਰੱਸੇ ਚੁੰਮੇ ਹੋਏ ਨੇ। ਜਿਸ ਤਰ੍ਹਾਂ ਹਰਜੀਤ ਹਰਮਨ ਗਾ ਰਿਹਾ ਸੀ, Punjab ਉਜਾੜਨ ਵਾਲੇ ਖੁਦ ਹੀ ਉਜੜ ਗਏ, Punjab ਗੁਰਾਂ ਦੇ ਨਾਂ ਤੇ ਅੱਜ ਵੀ ਵਸਦਾ ਹੈ। ਤੁਸੀਂ ਖਬਰਾਂ ਸੁਣਦੇ ਹੋਵੋਗੇ Punjab ਦੀਆਂ, ਦੇਖ ਲਓ ਕਿਵੇਂ ਝੋਲੀਆਂ ਅੱਡਦੇ ਫਿਰਦੇ ਨੇ। ਪੰਗਾ ਕਿਹਦੇ ਨਾਲ ਲਿਆ ਸੀ? ਅਕਾਲ ਤਖਤ ਸਾਹਿਬ ਨਾਲ, ਰੱਬ ਨਾਲ ਪੰਗਾ ਲਿਆ ਸੀ। ਮੈਨੂੰ ਪੱਤਰਕਾਰ ਕਹਿੰਦੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਯਾਰ ਜਿਹਦੀਆਂ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ, ਮੈਂ ਉਹਦੇ ਬਾਰੇ ਕੀ ਕਹਾਂ ਹੁਣ, ਇਹ ਤਾਂ ਰੱਬ ਹੀ ਹੈ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ, ਮੱਤ ਵੱਜੀ ਪਈ ਹੈ। ਬਹੁਤ ਜ਼ਿਆਦਾ ਜ਼ੁਲਮ ਕੀਤੇ ਧਰਮ ਦੇ ਨਾਂ ਤੇ, ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਹੱਦ ਕਰਤੀ, ਇੰਤਹਾ ਕਰਤੀ, ਤਾਂ ਫਿਰ ਅੱਜ ਉਹ ਭੁਗਤ ਰਹੇ ਨੇ ਤੇ ਅੱਜ ਭੁਗਤ ਰਹੇ ਨੇ। ਸੋ ਪਰਮਾਤਮਾ ਹੈ ਜੀ। ਆਮ ਆਦਮੀ ਪਾਰਟੀ ਹਸਪਤਾਲਾਂ ਦੀ ਗੱਲ ਕਰਦੀ ਹੈ, ਸਕੂਲਾਂ ਦੀ ਗੱਲ ਕਰਦੀ ਹੈ, ਬਿਜਲੀ ਦੀ ਗੱਲ ਕਰਦੀ ਹੈ, ਪਾਣੀ ਦੀ ਗੱਲ ਕਰਦੀ ਹੈ, ਸੜਕਾਂ ਦੀ ਗੱਲ ਕਰਦੀ ਹੈ, ਇਨਫਰਾਸਟ੍ਰਕਚਰ ਦੀ ਗੱਲ ਕਰਦੀ ਹੈ। ਆਮ ਆਦਮੀ ਪਾਰਟੀ ਕਿਸੇ ਸਮਾਜ ਨੂੰ ਵੰਡਣ ਦੀ ਜਾਂ ਲੜਾਉਣ ਦੀ ਗੱਲ ਨਹੀਂ ਕਰਦੀ। ਆਮ ਆਦਮੀ ਪਾਰਟੀ ਲੋਕਾਂ ਨੂੰ ਸਹੂਲਤਾਂ ਦੇਣ ਦੀ ਗੱਲ ਕਰਦੀ ਹੈ। ਆਮ ਆਦਮੀ ਪਾਰਟੀ ਲੋਕਾਂ ਨੂੰ ਲੁੱਟਣ ਦੀ ਗੱਲ ਨਹੀਂ ਕਰਦੀ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ। ਤੇ ਮੈਂ ਵੀ ਬੜਾ ਫੇਮਸ ਕਲਾਕਾਰ ਸੀ, ਮੈਨੂੰ ਕੀ ਲੋੜ ਸੀ ਇੱਧਰ ਪੰਗਾ ਲੈਣ ਦੀ? ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰੋਂ ਫੇਲ ਹੋ ਗਿਆ ਇੱਧਰ ਆ ਗਿਆ। ਮੈਂ ਇੱਥੇ ਵੀ ਦਿੱਲੀ ਵੀ ਆਉਂਦਾ ਰਿਹਾ, ਸ਼ੋਅ ਕਰਨ ਆਉਂਦਾ ਰਿਹਾ, ਲਾਫਟਰ ਚੈਲੰਜ ਜਾਂਦੇ ਰਹੇ ਆ, ਮੈਨੂੰ ਕੀ ਲੋੜ ਸੀ? ਪਰ ਮੇਰੇ ਦਿਲ 'ਚ ਇੱਕ ਗੱਲ ਸੀ ਕਿ ਭਗਵੰਤ ਮਾਨ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਜਦੋਂ ਚੁੱਲ੍ਹਿਆਂ 'ਚ ਅੱਗ ਬੁਝੇ ਫਿਰ ਹਾਸੇ ਨਹੀਂ।